ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ ਤੇ ਤੁਸੀਂ ਸਾਰੇ ਜਾਣੇ ਜੀ ਹੱਸਦੇ ਵਸਦੇ ਰਹੋ। ਅੱਜ ਆਪਾਂ ਲੱਗੇ ਹਾਂ ਲਾਈਨਿੰਗ ਵਾਲੇ ਕਮੀਜ਼ ਦੀ ਕਟਿੰਗ ਕਰਨ, ਤੇ ਕਮੀਜ਼ ਆਪਾਂ ਨੇ ਕਟਿੰਗ ਕਰ ਲਈ ਆ, ਲੈਂਥ ਲਾ ਲਈ ਹੈ ਇਹਦੀ ਤੇ ਲਾਈਨਿੰਗ ਵੀ ਆਪਾਂ ਨੇ ਕਟਿੰਗ ਕਰ ਲਈ ਹੈ, ਠੀਕ ਆ ਜੀ। ਆਪਣੇ ਦੋਵੇਂ ਪੱਲੇ ਪਹਿਲਾਂ ਕਮੀਜ਼ ਆ ਜਿਹੜੀ ਉਹਦੇ ਦੋਵੇਂ ਪੱਲੇ ਵਿਛਾ ਲਏ ਨੇ। ਜਿਹੜੀ ਆਪਣੀ ਕਮੀਜ਼ ਦੀ ਲੈਂਥ ਆ ਉਹ ਹੈਗੀ ਹੈ ਜੀ ਬਿਆਲੀ ਇੰਚ ਤਿਆਰ, ਤੇ ਆਪਾਂ ਨੇ ਪੰਤਾਲੀ ਦੀ ਕਟਿੰਗ ਕੀਤੀ ਹੈ। ਜਿਹੜੀ ਆਪਣੀ ਲਾਈਨਿੰਗ ਆ ਉਹਦੀ ਆਪਾਂ ਨੇ ਚਾਲੀ ਦੀ ਕਟਿੰਗ ਕੀਤੀ ਹੈ, ਠੀਕ ਆ ਜੀ। ਤੇ ਘੇਰਾ ਇਹਦਾ ਹੈਗਾ ਜੀ ਬਾਈ ਇੰਚ ਤਿਆਰ, ਤੇ ਆਪਾਂ ਨੇ ਸਾਢੇ ਪੱਚੀ ਦੀ ਕਟਿੰਗ ਕੀਤੀ ਹੈ ਕਮੀਜ਼ ਦੀ। ਤੇ ਜਿਹੜੀ ਆਪਣੀ ਇਹ ਵਾਲੀ ਲਾਈਨਿੰਗ ਆ ਇਹਦੀ ਆਪਾਂ ਨੇ ਇੱਕ ਇੰਚ ਕੀਤੀ ਹੈ ਵੱਧ, ਇਹਦੀ ਕੀਤੀ ਹੈ ਸਾਢੇ ਛੱਬੀ ਦੀ, ਠੀਕ ਹੈ ਜੀ। ਇੱਕ ਇੰਚ ਆਪਾਂ ਨੇ ਵੱਧ ਕਟਿੰਗ ਕਰਨੀ ਆ ਜਿਹੜੀ ਲਾਈਨਿੰਗ ਹੁੰਦੀ ਆ ਉਹਦੀ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਨਿਸ਼ਾਨੀ ਲਾ ਲਾਂਗੇ ਲੈਂਥ ਦੀ, ਠੀਕ ਹੈ ਜੀ। ਬਿਆਲੀ ਇੰਚ ਆਪਣੀ ਤਿਆਰ ਆ। ਆਪਾਂ ਨੇ ਕੀ ਕਰਨਾ, ਤਰਤਾਲੀ ਤੇ ਨਿਸ਼ਾਨੀ ਲਾ ਲੈਣੀ ਹੈ। ਆਪਾਂ ਨੇ ਤਰਤਾਲੀ ਤੇ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਤਰਤਾਲੀ ਤੇ ਨਿਸ਼ਾਨੀ ਲਾ ਕੇ ਆਪਾਂ ਨੇ ਇਹਨੂੰ ਇੱਥੋਂ ਇੰਨਾ ਕੁ ਕਟਿੰਗ ਕਰ ਦੇਣਾ ਤਾਂ ਕਿ ਆਪਾਂ ਨੂੰ ਇਹ ਨਿਸ਼ਾਨ ਫਿਰ ਦਿਖੇਗਾ ਇਹਨੂੰ, ਠੀਕ ਹੈ ਜੀ। ਆਪਾਂ ਨੇ ਤਰਤਾਲੀ ਤੇ ਹੁਣ ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਨੇ ਕੀ ਕਰਨਾ, ਆਪਾਂ ਨੇ ਹੁਣ ਜਿਹੜਾ ਆਪਣਾ ਤੀਰਾ ਏ ਉਹਦੀ ਨਿਸ਼ਾਨੀ ਲਾ ਲੈਣੀ ਆ। ਤੀਰਾ ਹੈਗਾ ਜੀ ਬਾਰਾਂ, ਆਪਾਂ ਨੇ ਛੇ ਤੇ ਨਿਸ਼ਾਨੀ ਲਾ ਲਈ ਆ। ਤੇ ਜਿਹੜਾ ਆਪਣਾ ਮੋਢਾ ਏ ਇਹ ਆਪਾਂ ਨੇ ਸਾਢੇ ਸੱਤ, ਠੀਕ ਹੈ ਜੀ, ਸਾਢੇ ਸੱਤ ਆਪਾਂ ਨੇ ਨਿਸ਼ਾਨੀ ਲਾ ਲਈ ਆ। ਤੇ ਇੱਥੋਂ ਵੀ ਆਪਾਂ ਨੇ ਛੇ ਤੇ ਰੱਖ ਕੇ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਇਹਨੂੰ ਇੱਦਾਂ ਇਵੇਂ ਮਿਲਾ ਦੇਣਾ, ਠੀਕ ਹੈ ਜੀ। ਜਿਹੜੀ ਆਪਣੀ ਛਾਤੀ ਆ ਉਹ ਹੈਗੀ ਆ ਵੀਹ ਇੰਚ ਤਿਆਰ। ਆਪਾਂ ਨੇ ਕੀ ਕਰਨਾ, ਵੀਹ ਦਾ ਅੱਧ ਕਰਕੇ ਦਸ 'ਤੇ ਨਿਸ਼ਾਨੀ ਲਾ ਲੈਣੀ ਆ, ਆਹ ਵਾਲੇ ਦਸ 'ਤੇ ਇੱਦਾਂ, ਠੀਕ ਹੈ ਜੀ। ਦਸ 'ਤੇ ਨਿਸ਼ਾਨੀ ਲਾ ਕੇ ਹੁਣ ਆਪਾਂ ਨੇ ਇਹਨੂੰ ਇੱਦਾਂ ਥੋੜ੍ਹੀ ਜਿਹੀ ਗੋਲਾਈ 'ਚ ਇਵੇਂ ਜਿਹੜਾ ਆਪਾਂ ਬਾਰਾਂ ਵਾਲਾ ਤੀਰਾ ਨਿਸ਼ਾਨੀ ਲਾਈ ਹੈ ਨਾ ਤੀਰੇ ਦੀ, ਉਹਦੇ ਨਾਲ ਆਪਾਂ ਨੇ ਮਿਲਾ ਦੇਣੀ ਹੈ, ਠੀਕ ਹੈ ਜੀ। ਫਿਰ ਇੱਥੋਂ ਆਪਾਂ ਨੇ ਇੱਦਾਂ ਡੇਢ ਇੰਚ ਦੀ, ਠੀਕ ਹੈ ਜੀ, ਇੱਥੋਂ ਇਹਨੂੰ ਇੱਦਾਂ ਇਹ ਮੂਹਰਲੇ ਪੱਲੇ ਦੀ ਆਪਣੀ ਕਾਟ ਹੋ, ਠੀਕ ਹੈ ਜੀ। ਇੱਦਾਂ ਮੂਹਰਲੇ ਪੱਲੇ ਦੀ ਆਪਾਂ ਨੇ ਕਾਟ ਦੇ ਕੇ ਇਹਦੀ ਕਟਿੰਗ ਕਰ ਲੈਣੀ ਹੈ। ਆਪਾਂ ਨਿਸ਼ਾਨੀ ਜਿੱਥੇ ਜਿੱਥੇ ਲਾਈ ਆ ਉਹ ਨਿਸ਼ਾਨੀ 'ਤੇ ਆਪਾਂ ਨੇ ਕਟਿੰਗ ਕਰ ਲੈਣੀ ਹੈ। ਆਪਾਂ ਨੇ ਸਾਰਿਆਂ ਤੋਂ ਪਹਿਲਾਂ ਜਿਵੇਂ ਆਪਾਂ ਸਿੰਪਲ ਕਮੀਜ਼ ਦੀ ਕਟਿੰਗ ਕਰਦੇ ਹਾਂ ਉੱਦਾਂ ਹੀ ਦੋਵੇਂ ਪੱਲੇ ਵਿਛਾ ਕੇ ਉਹਨਾਂ ਦੀ ਆਪਾਂ ਨੇ ਕਟਿੰਗ ਕਰ ਲਈ ਆ ਪਹਿਲਾਂ। ਤੇ ਹੁਣ ਆਪਾਂ ਕੀ ਕਰਾਂਗੇ, ਉੱਪਰਲਾ ਪੱਲਾ ਚੱਕਾਂਗੇ, ਠੀਕ ਆ ਜੀ। ਆਹ ਨੀਚੇ ਵਾਲਾ ਪੱਲਾ ਛੱਡ ਕੇ ਉੱਪਰਲਾ ਪੱਲਾ ਚੱਕਾਂਗੇ ਤੇ ਆਪਾਂ ਆਹ ਜਿਹੜੀ ਕਾਟ ਪਾਈ ਆ ਇਹਨੂੰ ਕਟਿੰਗ ਕਰ ਲਾਂਗੇ।
ਆ ਲਓ ਜੀ, ਕਮੀਜ਼ ਦੀ ਆਪਣੀ ਹੋ ਗਈ ਹੈ ਕਟਿੰਗ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆਪਾਂ ਲਾਈਨਿੰਗ ਕਟਿੰਗ ਕੀਤੀ ਸੀ ਉਹਨੂੰ ਵਿਛਾ ਲਾਂਗੇ ਇੱਕ ਇੱਕ ਪੱਲੇ ਨੂੰ, ਠੀਕ ਆ ਜੀ। ਲਾਈਨਿੰਗ ਆਪਾਂ ਨੇ ਵਿਛਾ ਲਈ ਹੈ ਜੀ, ਠੀਕ। ਤੇ ਹੁਣ ਆਪਾਂ ਨੇ ਕੀ ਕਰਨਾ, ਆਹ ਵਾਲਾ ਜਿਹੜਾ ਪੱਲਾ ਆਪਾਂ ਕਟਿੰਗ ਕੀਤਾ ਹੋਇਆ, ਆਪਾਂ ਇਹਨੂੰ ਇੱਦਾਂ ਉੱਪਰ ਰੱਖ ਕੇ ਇਵੇਂ ਇੱਧਰੋਂ ਆਪਾਂ ਰੱਖਣਾ ਇਵੇਂ, ਠੀਕ ਆ ਜੀ। ਇਵੇਂ ਆਹ ਜਿਹੜਾ ਆਪਣਾ ਵੱਧ ਰੱਖਿਆ ਹੋਇਆ ਉਧਰਲੇ ਪਾਸੇ ਕੱਢ, ਇੱਦਾਂ ਜਿਹੜਾ ਵੱਧ ਕੱਪੜਾ ਸੀ ਆਪਣਾ ਇੱਧਰਲੇ ਪਾਸੇ ਨਿਕਲ ਗਿਆ। ਆਪਾਂ ਨੇ ਹੁਣ ਇਹਦੀ ਇੱਦਾਂ ਕਟਿੰਗ ਕਰ ਲੈਣੀ ਆ, ਜਿਵੇਂ ਜਿਵੇਂ ਜਿੰਨੀ ਆਪਣੀ ਮੋਢੇ ਦੀ ਕੀਤੀ ਹੋਈ ਆ, ਇਵੇਂ। ਬਹੁਤ ਸੌਖੇ ਤਰੀਕੇ ਨਾਲ ਇਵੇਂ ਕਟਿੰਗ ਹੋ ਜਾਂਦੀ ਆ। ਪਹਿਲਾਂ ਆਪਾਂ ਦੋਵੇਂ ਇਕੱਲੇ ਕਮੀਜ਼ ਦੇ ਪੱਲਿਆਂ ਨੂੰ ਕਟਿੰਗ ਕਰਕੇ ਲਾਈਨਿੰਗ ਦੀ ਬਾਅਦ ਚੋਂ ਕਟਿੰਗ ਕਰ ਲਵੇ ਇੱਦਾਂ। ਆ ਦੇਖੋ, ਇਹ ਆਪਣੇ ਮੂਹਰਲੇ ਪੱਲਾ ਸੀਗਾ ਜਿਹੜਾ ਕਾਟ ਪਾਈ ਸੀ, ਉਹਦੀ ਕਟਿੰਗ ਹੋ ਗਈ ਹੈ। ਤੇ ਇੱਦਾਂ ਹੀ ਆਪਾਂ ਜਿਹੜਾ ਆਪਣਾ ਬੈਕ ਵਾਲਾ ਪੱਲਾ ਨਾ, ਉਹਦੀ ਕਟਿੰਗ ਕਰ ਲਾਂਗੇ। ਹਾਂਜੀ, ਇਹ ਆਪਣਾ ਹੈਗਾ ਬੈਕ ਪੱਲਾ। ਆਪਾਂ ਨੇ ਬੈਕ ਪੱਲਾ ਆਪਾਂ ਲਾਈਨਿੰਗ ਤੇ ਵਿਛਾ ਲਿਆ, ਠੀਕ ਆ ਜੀ। ਹੁਣ ਇੱਦਾਂ ਹੀ ਬਿਲਕੁਲ ਇਹਦੇ ਨਾਲ ਨਾਲ ਮੋਢੇ ਤੇ ਆਪਾਂ ਜਿਹੜੀ ਲਾਈਨਿੰਗ ਆ ਉਹਦੀ ਕਟਿੰਗ ਕਰ ਦਾਂਗੇ, ਠੀਕ ਆ ਜੀ। ਇੱਧਰੋਂ ਆਪਾਂ ਨੇ ਲਾਈਨਿੰਗ ਦੇ ਜਮਾਂ ਹੀ ਬਰਾਬਰ ਰੱਖਣਾ ਤੇ ਜਿਹੜਾ ਆਪਣਾ ਵੱਧ ਰੱਖਿਆ ਹੁੰਦਾ ਕੱਪੜਾ ਉਹ ਆਪਾਂ ਨੇ ਇੱਧਰਲੀ ਸਾਈਡ ਕੱਟ ਦੇਣਾ, ਠੀਕ ਆ ਜੀ। ਇਹ ਆਪਣੀ ਕਟਿੰਗ ਹੋ ਗਈ ਹੈ ਦੋਹੇ ਪੱਲਿਆਂ ਦੀ। ਤੇ ਜਦੋਂ ਵੀ ਆਪਾਂ ਕਟਿੰਗ ਕਰਦੇ ਹਾਂ, ਸਿੰਪਲ ਕਮੀਜ਼ ਦੀ ਵੀ ਕਟਿੰਗ ਕਰਦੇ ਹਾਂ ਨਾ, ਘੇਰੇ ਦੇ ਨਾਲ ਨਾਲ ਹਿੱਪ ਵੀ ਮਿਣ ਲਿਆ ਕਰੋ। ਪਤਾ ਕੀ ਗੱਲ, ਕਈ ਵਾਰੀ ਹਿੱਪ ਜ਼ਿਆਦਾ ਹੁੰਦੀ ਹੈ ਤੇ ਘੇਰਾ ਘੱਟ ਹੁੰਦਾ ਵਾ, ਹਨਾ। ਹਾਂਜੀ, ਜਦੋਂ ਆਪਾਂ ਕਟਿੰਗ ਕਰਦੇ ਆ ਨਾ, ਜਦੋਂ ਆਪਾਂ ਨਾਪ ਲੈਂਦੇ ਆ ਨਾ, ਹਿੱਪ ਤੇ ਘੇਰੇ ਦਾ ਦੋਹਾਂ ਦਾ ਨਾਪ ਲੈ ਲਵੇ। ਪਤਾ ਕੀ ਗੱਲ ਆ, ਕਈ ਵਾਰੀ ਹਿੱਪ ਆ ਜਿਹੜੀ ਉਹ ਜ਼ਿਆਦਾ ਹੁੰਦੀ ਹੈ ਤੇ ਘੇਰਾ ਘੱਟ ਹੁੰਦਾ ਨਾ, ਤਾਂ ਕਰਕੇ ਜਿਵੇਂ ਕਿ ਜੇ ਹਿੱਪ ਆਪਣੀ ਜ਼ਿਆਦਾ ਆ ਤਾਂ ਉਹਦੇ ਅਕੋਰਡਿੰਗ ਆਪਾਂ ਨੂੰ ਕਟਿੰਗ ਕਰਨੀ ਚਾਹੀਦੀ, ਜੇ ਘੇਰਾ ਆਪਣਾ ਜ਼ਿਆਦਾ ਆ ਤਾਂ ਘੇਰੇ ਦੇ ਅਕੋਰਡਿੰਗ, ਠੀਕ ਆ ਜੀ। ਤੇ ਦੋਹਾਂ ਚੀਜ਼ਾਂ ਨੂੰ ਮਿਣ ਕੇ ਫੇਰ ਕਟਿੰਗ ਕਰਿਆ ਕਰੋ ਤਾਂ ਕਿ ਕਟਿੰਗ ਆਪਣੀ ਆ ਜਿਹੜੀ ਸੈੱਟ ਆ ਜਾਵੇ ਪੂਰੀ, ਠੀਕ ਆ ਜੀ। ਤੇ ਤਿੰਨ ਇੰਚ ਵੱਧ ਰੱਖ ਲਵੇ। ਤੇ ਹੁਣ ਇਹ ਮੈਂ ਸਾਢੇ ਤਿੰਨ ਰੱਖਿਆ ਤੇ ਕਿਉਂਕਿ ਇਹਨੂੰ ਆਪਾਂ ਨੇ ਪਾਈਪਿੰਗ ਲਾਣੀ ਹੈ, ਤਾਂ ਕਰਕੇ ਅੱਧਾ ਇੰਚ ਆਪਾਂ ਨੇ ਹੋਰ ਵੱਧ ਕਰਤਾ। ਹਾਂਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੈ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਅਗਲੀ ਵੀਡੀਓ ਨਾਲ ਤੁਹਾਨੂੰ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।